ਸੁਸ਼ੀਲ ਚਲਾ ਗਿਆ।
ਗੇਟ ਤੋਂ ਬਾਹਰ, ਗੇਟ ਦੇ ਅੰਦਰ ਵੜਨ ਆਂਗੇ ਤੇ
ਹੈਪੀ, ਹੈਪੀ, ਬਾਹਰ ਕੱਢ ਦੋ ਸਾਰੇ।
ਡਰ ਗਏ ਸਾਰੇ।
ਤੁਹਾਡਾ ਗਨਮੈਨ ਦੂਜਾ ਕਿੱਥੇ ਆ?
ਆਇਆ ਤੂੰ ਵੀ ਆ ਜਾ। ਇੱਥੇ ਖੜੇ ਹੋ ਜਾਓ।
ਰਾਜ ਸਾਹਿਬ, ਕਿਵੇਂ ਦੇਖਦੇ ਹੋ ਕਿ ਜਿਹੜੀ ਇੰਨੀ ਵੱਡੀ ਘਟਨਾ ਹੋਈ ਹੈ?
ਪਹਿਲੇ ਵੀ ਕੁਝ ਦਿਨ ਪਹਿਲੇ ਗ੍ਰਨੇਡ ਹਮਲੇ ਹੋਏ ਹੈ ਜਲੰਧਰ ਦਿਹਾਤੀ ਦੇ ਵਿੱਚ। ਇਹ ਪੁਲਿਸ ਦੀ ਨਾਕਾਮੀ ਹੈ ਜੀ। ਇੱਕ ਐਡੇ ਸੀਨੀਅਰ ਨੇਤਾ, ਜਿਹੜੇ ਰਾਸ਼ਟਰੀ ਕਾਰਜਕਾਰਨੀ ਦੇ ਸਦੱਸਿਆ, ਪੂਰਵ ਮਿਨਿਸਟਰ, ਪੂਰਵ ਸਟੇਟ ਪ੍ਰੈਜ਼ੀਡੈਂਟ, ਪਰ ਅੱਜ ਅਗਰ ਇੱਕ ਚੁਣਿਆ ਹੋਇਆ ਜਿਹਨੇ ਇਸ ਜਲੰਧਰ, ਇਸ ਪੰਜਾਬ ਦੀ ਰਹਿਨੁਮਾਈ ਕੀਤੀ ਹੋਵੇ, ਅੱਜ ਉਹ ਲੋਕ ਨਹੀਂ ਸੇਫ, ਆਮ ਨਾਗਰਿਕ ਸੇਫ ਕਿੱਥੋਂ ਹੋਣਗੇ?
ਔਰ ਚੰਦ ਕਦਮਾਂ ਦੀ ਦੂਰੀ ਤੇ ਪੁਲਿਸ ਥਾਣਾ ਹੈ, ਤਦ ਵੀ ਕੋਈ ਡਰ ਖੌਫ ਨਹੀਂ ਜਿਹੜੇ
ਇਹ ਜਿਹੜੇ ਲੋਕ, ਕਿਉਂਕਿ ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਨੇ ਕੁਰਬਾਨੀਆਂ ਦੇ ਕੇ ਇਸ ਪੰਜਾਬ ਨੂੰ ਬਚਾਇਆ।
ਇਹ ਤੁਸੀਂ ਜਿਹੜਾ ਬਲਾਸਟ ਹੋਇਆ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ? ਜਿਹੜਾ ਬਲਾਸਟ ਹੋਇਆ, ਇਹਨੂੰ ਸਿੱਧਾ ਸਿੱਧਾ ਭਾਜਪਾ ਨੂੰ ਡਰਾਉਣ ਦਾ ਮਤਲਬ ਹੈ ਕਿ ਜਾਂ ਜਿਹੜਾ ਬਿੱਲ ਆਇਆ ਵਾ, ਜਿਹੜਾ ਬਿੱਲ ਦੀ?
ਭਾਰਤੀ ਜਨਤਾ ਪਾਰਟੀ ਡਰਨ ਵਾਲੀ ਨਹੀਂ ਹੈ ਜੀ। ਨਾ ਇਦਾਂ ਦੀਆਂ ਕੋਈ ਕੁਰਬਾਨੀਆਂ ਦੇਣ ਤੋਂ ਪਿੱਛੇ ਭੱਜਦੀ ਹੈ। ਅਗਰ ਪੰਜਾਬ ਨੂੰ ਬਚਾਉਣ ਦੇ ਲਈ ਜਿੰਨੀਆਂ ਕੁਰਬਾਨੀਆਂ ਜ਼ਰੂਰਤ ਪਏ, ਪੂਰੀ ਪਾਰਟੀ ਤਿਆਰ ਹੈ। ਪਰ ਇਦਾਂ ਦੇ ਲੋਕਾਂ ਦੇ ਜਿਹੜੇ ਸੀਨੀਅਰ, ਜਿਨ੍ਹਾਂ ਨੇ ਪੰਜਾਬ ਨੂੰ ਚਲਾਇਆ ਹੋਵੇ, ਅੱਜ ਉਹਨਾਂ ਦੇ ਘਰ ਦਾ ਹਮਲੇ ਹੋਣ, ਪਰ ਮੈਨੂੰ ਲੱਗਦਾ ਕਿ ਪੰਜਾਬ ਕਿਤੇ ਸੇਫ ਹੋਏਗਾ?
ਨਹੀਂ ਸ਼ੀਤਲ ਭਾਜੀ, ਇੱਕ ਦੋ ਗੱਲਾਂ ਆ। ਇੱਕ ਤਾਂ ਵਕਫ ਬਿੱਲ ਜਿਹੜਾ ਆਇਆ, ਉਹਨੂੰ ਲੈ ਕੇ, ਜਾਂ ਫਿਰ ਜਿਹੜਾ ਖਾਲਿਸਤਾਨ ਦਾ ਮੂਵਮੈਂਟ ਚੱਲਦਾ ਪਿਆ ਉਹਨੂੰ ਲੈ
ਉਹ ਤੇ ਆਮ ਲੋਕਾਂ ਦੇ ਹੱਕਾਂ ਦੇ ਵਿੱਚ ਹੈ। ਉਹ ਆਮ ਲੋਕਾਂ ਦੇ ਹੱਕਾਂ ਦੇ ਵਿੱਚ ਵਕਫ ਬੋਰਡ ਦਾ ਬਿੱਲ, ਤੁਸੀਂ ਦੇਖੋ ਪੂਰੇ ਦੇਸ਼ ਦੇ ਵਿੱਚ ਜਿੱਥੇ ਮੁਸਲਿਮ, ਉਹ ਵੀ ਉਹਨਾਂ ਦੇ ਹੱਕ ਦਾ ਨਾਅਰਾ ਲਗਾ ਰਹੇ ਆ। ਵਿੱਚ ਇਹ ਜਿਹੜੇ ਅਮੀਰ ਲੋਕ ਸੀ, ਜਿਨ੍ਹਾਂ ਨੇ ਵਕਫ ਨੂੰ ਆਪਣੇ ਕਬਜ਼ੇ 'ਚ ਕੀਤਾ ਸੀ, ਅੱਜ ਉਹਨਾਂ ਨੂੰ ਖਤਰਾ ਹੈ। ਗਰੀਬ ਦੇ ਲਈ ਬਹੁਤ ਬੈਨੀਫਿਟ ਬਿੱਲ ਆ। ਮੈਨੂੰ ਲੱਗਦਾ ਬਿੱਲ ਦਾ ਚੱਕਰ ਨਹੀਂ ਹੈ।
5-7 ਕਿਲੋਮੀਟਰ ਚੱਲ ਕੇ ਆਏ ਹੋ, ਉਹ ਤੁਹਾਨੂੰ ਆਉਣ 'ਚ ਬਹੁਤ ਟਾਈਮ ਨਹੀਂ ਲੱਗਾ। ਫੋਰੈਂਸਿਕ ਜਾਂਚ ਟੀਮ ਮੌਕੇ ਤੇ ਨਹੀਂ ਪਹੁੰਚੀ, ਪੁਲਿਸ ਕਮਿਸ਼ਨਰ ਮੌਕੇ ਤੇ ਨਹੀਂ ਪਹੁੰਚਿਆ।
ਪੁਲਿਸ ਦੀ ਨਾਕਾਮੀ ਹੈ। ਮੈਂ ਡੀਜੀਪੀ ਸਾਹਿਬ ਨੂੰ ਕਹਿਣਾ ਚਾਹੁੰਦਾ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਲਾਅ ਐਂਡ ਆਰਡਰ ਹੈ, ਇਹਨਾਂ ਦੇ ਕੰਟਰੋਲ 'ਚ ਨਹੀਂ ਹੈ। ਪੰਜਾਬ ਦੇ ਲੋਕ ਦੇਖ ਰਹੇ ਆ, ਪਰ ਪੰਜਾਬ ਦੇ ਲੋਕਾਂ ਦਾ ਜਵਾਬ
ਇੱਕ ਸਵਾਲ ਹੋਰ ਹੈ, ਪਹਿਲਾਂ ਗੋਲੀਆਂ ਚੱਲਦੀਆਂ ਸੀਗੀਆਂ ਔਰ
ਖਰਚਾ ਜਿਹੜਾ ਕੀਤਾ ਗਿਆ, ਨਵੀਆਂ ਨਵੀਆਂ ਗੱਡੀਆਂ ਇਹਨਾਂ ਨੂੰ ਲੈ ਕੇ ਦਿੱਤੀਆਂ, ਹਾਈਜੈਕ ਪੁਲਿਸ ਦੇ ਨਾਅਰਾ ਲਗਾ ਰਹੀ ਹੈ, ਉਹ ਹਾਈਜੈਕ ਕਿੱਥੇ ਆਏ? ਹਾਈਜੈਕ ਕਿੱਥੇ ਹਾਈਜੈਕ ਉਹ ਜਿਹੜਾ
ਕਿਤੇ ਕੁਛ ਨਹੀਂ, ਤੁਸੀਂ ਕੁਛ 100 ਕਦਮ ਦੂਰ ਥਾਣਾ ਹੈ ਪੁਲਿਸ ਤੇ ਮੰਤਰੀ ਸਾਹਿਬ ਸਾਡੇ ਜਿਹੜੇ ਨਹੀਂ ਪੂਰੇ ਸੇਫ ਹੈਗੇ ਆ, ਆਮ ਨਾਗਰਿਕ ਕਿੱਥੋਂ
ਪਹਿਲਾਂ ਗੋਲੀਆਂ ਚੱਲਦੀਆਂ ਸੀ ਤੇ ਲੋਕਾਂ 'ਚ ਖੌਫ ਸੀ, ਹੁਣ ਗ੍ਰੇਨੇਡ ਅਟੈਕ ਹੋਣ ਲੱਗ ਪਏ। ਕਿੱਥੋਂ ਤੁਹਾਨੂੰ ਲੱਗ ਰਿਹਾ ਕਿ ਅਸਲਾ ਐਂਟਰ ਹੋ ਰਿਹਾ?
ਇਹ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ, ਇਹਨੂੰ ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨਾ ਪਏਗਾ। ਪੁਲਿਸ ਨੂੰ ਆਪਣੀ ਜਿਹੜੀ ਇਹ ਨਲਾਇਕੀ ਹੈ, ਇਹ ਪੁਲਿਸ ਨੂੰ ਮੰਨਣੀ ਪਏਗੀ, ਇਹ ਨਲਾਇਕੀ ਹੈ।
ਤੁਸੀਂ ਨਸ਼ੇ ਦੇ ਵਿਰੁੱਧ ਕੰਮ ਸ਼ੁਰੂ ਕੀਤਾ ਸੀ ਤੇ ਪੁਲਿਸ ਨਸ਼ੇ ਦੇ ਖਿਲਾਫ ਸ਼ੁਰੂ ਹੋ ਗਈ।
ਕਾਲੀਆ ਜੀ ਨਾਲ ਹੈ, ਕਾਲੀਆ ਜੀ ਨੇ ਵੀ ਨਸ਼ੇ ਦੇ ਵਿਰੁੱਧ ਹੈ। ਉਸ ਤੋਂ ਬਾਅਦ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਦੇ ਉੱਤੇ ਜੋ ਪੰਜਾਬ 'ਚ ਹਾਲਾਤ ਬਣਿਆ ਪਿਛਲੇ ਦਿਨੀਂ ਫਿਲੌਰ ਦੇ ਵਿੱਚ, ਮੈਨੂੰ ਲੱਗਦਾ ਕਿ ਉੱਦਾਂ ਦੇ ਹਾਲਾਤ ਪੰਜਾਬ ਦੇ ਬਣਨੇ ਚੰਗੇ ਨਹੀਂ।
ਅਸੀਂ ਫਿਰ ਇੱਥੇ ਆਏ ਆ।
ਔਰ ਜਿਹੜੀ ਮੁੱਢਲੀ ਸਟੇਜ ਦੇ ਉੱਤੇ ਸਾਨੂੰ ਜਿਹੜਾ ਹੈਗਾ ਦਰਵਾਜ਼ੇ ਦੇ ਵਿੱਚ ਜਿਹੜਾ ਇੱਕ ਧਮਾਕਾ ਜਿਹੜਾ ਕੋਈ ਹੋਇਆ ਹੋਇਆ, ਉਹਦੀ ਨਿਸ਼ਾਨ ਮਿਲੇ ਆ ਔਰ ਫੋਰੈਂਸਿਕ ਟੀਮ ਨੂੰ ਅਸੀਂ ਮੌਕੇ ਤੇ ਬੁਲਾਇਆ ਹੋਇਆ, ਉਹ ਪਹੁੰਚ ਗਈ ਹੈ। ਬਸ ਉਸ ਤੋਂ ਬਾਅਦ ਉਹ ਇਨਵੈਸਟੀਗੇਸ਼ਨ ਕਰਕੇ ਦੱਸਣਗੇ ਕਿਹੜੀ ਚੀਜ਼ ਇਹ ਜਿਹੜੀ।
ਸਰ, ਕਿੰਨਾ ਦਾ ਘਰ ਹੈਗਾ ਵਾ?
ਇਹ ਸ੍ਰੀ ਮਨੋਰੰਜਨ ਕਾਲੀਆ ਜੀ ਦਾ ਘਰ ਹੈ ਇਹ।
ਸਰ, ਘਰ ਦੇ ਵਿੱਚ ਹੈਗੇ, ਧਮਾਕਾ ਕਿਸ ਗੱਲ ਦਾ ਹੋਇਆ?
ਹਾਂ, ਉਹਨਾਂ ਦੀ ਰਿਹਾਇਸ਼ ਹੈ ਇੱਥੇ।
ਸਿਹਤ ਤੁਸੀਂ ਆਪ ਵੀ ਦੱਸ ਦਿਓ ਵੀ ਤੁਹਾਡੀ ਸਿਹਤ ਕਿਵੇਂ ਜੀ ਹੈ?
ਨਹੀਂ, ਠੀਕ ਹੈ।
ਵੱਡਾ ਅਟੈਕ ਹੋਇਆ ਹੈਗਾ।
ਠੀਕ ਹੈ।
ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਕਿ ਘਰ ਦੇ ਵਿੱਚ ਅਟੈਕ ਹੋਇਆ?
ਦੇਖੋ, 1-1:30 ਵਜੇ ਮੈਂ ਤਾਂ ਸੋ ਰਿਹਾ ਸੀਗਾ ਉਦੋਂ ਤੱਕ, ਤੇ ਲੋਕ ਜਿਹੜੇ ਬਾਹਰ ਸੀਗੇ ਉਹਨਾਂ ਨੇ ਖੜਕਾਇਆ, ਨੌਕ ਕੀਤਾ ਕਿ ਵੀ ਇਸ ਤਰ੍ਹਾਂ ਬਲਾਸਟ ਹੋਇਆ, ਕਿਉਂਕਿ ਆਵਾਜ਼ ਤਾਂ ਆਈ। ਤੇ ਪਹਿਲਾਂ ਲੱਗਿਆ ਮੈਨੂੰ ਕਿ ਵੀ ਟਰਾਂਸਫਾਰਮਰ ਜਿਹੜਾ ਹੈਗਾ ਇਲੈਕਟ੍ਰਿਸਿਟੀ ਦੇ ਇੱਥੇ ਲੱਗਾ ਹੋਇਆ ਨੇੜੇ ਉਹ, ਕਿਉਂਕਿ ਅਮੂਮਨ ਓਵਰਲੋਡ ਕਾਰਨ ਕਈ ਵਾਰੀ ਉਹ ਬਲਾਸਟ ਹੁੰਦਾ ਹੈ। ਤੇ ਫਿਰ ਕਿਉਂਕਿ ਨੀਂਦ ਵਿੱਚ ਸੀ ਮੈਂ, ਤੇ ਉਦੋਂ ਫਿਰ ਲੱਗਾ ਕਿ ਸ਼ਾਇਦ ਇਹ ਥੰਡਰ ਦਾ ਹੈ, ਕਿ ਵੀ ਕਲਾਊਡ ਥੰਡਰ ਹੈ। ਤੋ ਫਿਰ ਬਾਅਦ ਚੋਂ ਨੌਕ ਕੀਤਾ, ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਦਾ ਬਲਾਸਟ ਹੋਇਆ ਤੇ ਸਾਰੀ ਚੀਜ਼ਾਂ ਜਿਹੜੀਆਂ ਫਿਰ ਮੈਂ ਪੁਲਿਸ ਨੂੰ ਇਨਫੋਰਮ ਕੀਤਾ, ਪੁਲਿਸ ਸਟੇਸ਼ਨ 3 ਨੰਬਰ 'ਚ ਗਨਮੈਨ ਭੇਜਿਆ ਕਿ ਵੀ ਉੱਥੇ ਇਨਫੋਰਮ ਕੀਤਾ। ਬਾਕੀ ਆਫਿਸਰਸ ਨੂੰ ਫੋਨ ਕੀਤਾ ਸੀਗਾ, ਕਿਉਂਕਿ 1 ਵਜੇ ਦਾ ਟਾਈਮ ਹੈ, ਨਹੀਂ ਉਠਾਇਆ ਕਿਸੇ ਨੇ।
ਕਦੇ ਤਾਂ ਵੱਡੀ ਗੱਲ ਹੈਗੀ ਇੱਕ ਕਿ ਪੁਲਿਸ ਸਟੇਸ਼ਨ ਮਹਿਜ਼ 150 ਮੀਟਰ ਦੀ ਦੂਰੀ ਦੇ ਉੱਤੇ ਹੈਗਾ।
ਹਾਂਜੀ।
ਔਰ ਐਡਾ ਵੱਡਾ ਕਾਂਡ ਹੋ ਜਾਂਦਾ, ਬਲਾਸਟ ਹੋ ਜਾਂਦਾ, ਪਰ ਤੁਹਾਡੇ ਵੱਲੋਂ ਗਨਮੈਨ ਭੇਜਿਆ ਜਾਂਦਾ, ਉੱਥੋਂ ਕੋਈ ਨਹੀਂ ਆਇਆ।
ਸਾਹਮਣੇ ਹੀ ਹੈ ਜੋ ਚੀਜ਼ਾਂ, ਮੈਂ ਇਹਦੇ 'ਚ ਕੀ ਕਹਿ ਸਕਦਾ ਕਿ ਵੀ ਜੋ ਚੀਜ਼ਾਂ, ਇਹ ਸਾਰੀਆਂ ਚੀਜ਼ਾਂ ਸਾਹਮਣੇ ਹੈ, ਤੁਹਾਡੇ ਸਾਹਮਣੇ ਵੀ ਹੈ, ਸਾਰੀਆਂ ਲੋਕਾਂ ਦੇ ਸਾਹਮਣੇ ਵੀ ਹੈ।
ਕਿਉਂਕਿ ਐਡਾ ਵੱਡਾ ਬਲਾਸਟ ਹੋ ਜਾਣਾ, ਐਡਾ ਧਮਾਕੇ ਦੀ ਆਵਾਜ਼ ਆਉਣੀ, ਆਸ-ਪਾਸ ਦੇ ਲੋਕ ਇਕੱਠੇ ਹੋ ਗਏ।
ਕਿਉਂਕਿ ਪਹਿਲਾਂ ਇੱਥੇ ਪੀਸੀਆਰ ਹੁੰਦੀ ਸੀਗੀ, ਹੁਣ ਵਿਡਰਾਅ ਕਰ ਲਈ ਹੈ। ਸੋ ਉਹ ਤਾਂ ਪੁਲਿਸ ਬਿਹਤਰ ਜਾਣਦੀ ਹੈ ਕਿ ਵੀ ਕਿਸ ਢੰਗ ਨਾਲ, ਕਿਸ ਕਾਰਨ ਤੇ ਇੱਥੇ ਵਿਡਰਾਅ ਕੀਤੀ ਉਹਨਾਂ ਨੇ।
ਠੀਕ ਹੈ। ਉਹ ਸ਼ੁਕਰ ਕਰ ਰਾਤ ਦਾ ਟਾਈਮ ਸੀਗਾ, ਦਿਨ ਦਾ ਟਾਈਮ ਹੁੰਦਾ ਕੋਈ ਨਾ ਕੋਈ ਝਲਕ ਜਾਣਾ ਸੀ, ਜਿੱਦਾਂ ਇੱਥੇ ਆਈ ਚਲਾਈ ਚੱਲਣੀ ਹੈ। ਉਹ ਪ੍ਰਧਾਨ।